ਤੇ ਉੱਥੇ ਗੱਲ mohali ਦੀ ਕਰਦੇ ਆ। mohali ਦੇ ਕਈ ਸਕੂਲਾਂ ਨੂੰ ਇੱਕ ਵਾਰ ਫਿਰ ਤੋਂ ਧਮਕੀ ਮਿਲੀ ਹੈ। ਨਿੱਜੀ ਤੇ ਸਰਕਾਰੀ ਸਕੂਲਾਂ ਨੂੰ ਧਮਕੀ ਦਿੱਤੀ ਗਈ ਹੈ। ਸੈਕਟਰ ਸੱਤਰ ਸਣੇ ਕਈ ਹੋਰ ਇਲਾਕਿਆਂ ਦੇ ਸਕੂਲਾਂ ਨੂੰ ਧਮਕੀਆਂ ਆਈਆਂ ਨੇ। mohali ਦੇ ਕਈ ਸਕੂਲਾਂ ਨੂੰ ਇੱਕ ਵਾਰ ਫਿਰ ਤੋਂ ਧਮਕੀ ਮਿਲੀ ਹੈ। ਪਹਿਲਾਂ ਜਲੰਧਰ, ਪਟਿਆਲਾ, ਅੰਮ੍ਰਿਤਸਰ ਤੱਕ ਸਕੂਲਾਂ ਨੂੰ ਜਿਹੜੀਆਂ ਧਮਕੀਆਂ ਮਿਲ ਚੁੱਕੀਆਂ ਨੇ। ਨਿੱਜੀ ਤੇ ਸਰਕਾਰੀ ਸਕੂਲਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਨੇ। ਧਮਕੀਆਂ ਤੋਂ ਬਾਅਦ ਵਿਦਿਆਰਥੀਆਂ ਦੀ ਛੁੱਟੀ ਕਰ ਦਿੱਤੀ ਗਈ ਹੈ। ਖਬਰ ਮਿਲਣ ਤੇ ਮੌਕੇ ਤੇ ਪੁਲਿਸ ਤੇ ਐਂਟੀ ਬੰਬ ਸਕੁਐਡ ਟੀਮਾਂ ਜਿਹੜੀਆਂ ਉਹ ਪਹੁੰਚ ਗਈਆਂ ਨੇ। ਧਮਕੀਆਂ ਤੋਂ ਬਾਅਦ ਵਿਦਿਆਰਥੀਆਂ ਦੀ ਛੁੱਟੀ ਕਰ ਦਿੱਤੀ ਗਈ, ਸਕੂਲ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਮੌਕੇ ਤੇ ਮੌਜੂਦ ਹੈ, ਬੰਬ ਸਕੁਐਡ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਧਮਕੀ ਦਿੱਤੀ ਗਈ ਹੈ, ਜਾਂਚ ਕੀਤੀ ਜਾ ਰਹੀ ਹੈ। ਜਿਸ ਈਮੇਲ ਦੇ ਜ਼ਰੀਏ ਧਮਕੀ ਆਈ ਹੈ ਉਸ ਦੇ ਬਾਬਤ ਵੀ ਜਾਂਚ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ। ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਗੁਰਦਾਸਪੁਰ ਸਣੇ ਕਈ ਸਕੂਲਾਂ ਨੂੰ ਧਮਕੀਆਂ ਮਿਲ ਚੁੱਕੀਆਂ ਨੇ। ਸਕੱਤਰੇਤ ਨੂੰ ਧਮਕੀ ਮਿਲ ਚੁੱਕੀ ਹੈ, ਕੋਰਟ ਕੰਪਲੈਕਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲ ਚੁੱਕੀ ਹੈ। ਤਾਂ ਹੁਣ mohali ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਐਂਟੀ ਬੰਬ ਸਕੁਐਡ ਟੀਮਾਂ ਮੌਕੇ ਤੇ ਪਹੁੰਚੀਆਂ ਨੇ। mohali ਦੇ ਕਈ ਸਕੂਲ ਜਿਹੜੇ ਆ ਉਹਨਾਂ ਨੂੰ ਫਿਲਹਾਲ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ, ਬੱਚਿਆਂ ਦੀ ਛੁੱਟੀ ਕਰ ਦਿੱਤੀ ਗਈ, ਸਕੂਲ ਬੰਦ ਕਰ ਦਿੱਤੇ ਗਏ ਨੇ, ਸਰਚ ਆਪਰੇਸ਼ਨ ਚਲਾਇਆ ਜਾ ਰਿਹਾ।
ਅਸੀਂ mohali ਦੇ ਕਾਫੀ ਦਰਜਨ ਦੇ ਕਰੀਬ ਸਕੂਲਾਂ ਨੂੰ ਥ੍ਰੈਟ ਕਾਲ ਆਈ ਹੈ। ਇਹਦੇ ਵਿੱਚ ਜੀ ਇਹਨਾਂ ਨੇ ਜੋ ਥ੍ਰੈਟ ਕੀਤੀ, ਉਸ ਦੇ ਮੁਤਾਬਿਕ ਆਪਾਂ ਵੇਰੀਅਸ ਆਪਣੀ ਟੀਮਸ ਐਕਟਿਵ ਕਰਕੇ, ਐਂਟੀ ਸੈਬੋਟਾਜ ਦੀ ਟੀਮਸ, ਬੀਡੀ ਟੀਮਸ, ਸਾਡੀ ਥਾਣੇ ਦੀ ਟੀਮਸ ਅਲੱਗ, ਤੇ ਸਾਰੇ ਹੀ ਜੀਓਜ਼ ਨੂੰ ਆਪਾਂ ਸਕੂਲਸ ਡਿਵਾਈਡ ਕਰਕੇ ਸਾਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਆਪਾਂ ਪਰਸਨਲੀ ਆਪ ਆ ਕੇ ਇੱਥੇ ਚੈਕਿੰਗ ਕਰਾ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਸਿਚੁਏਸ਼ਨ ਜਿਹੜੀ ਹੈ ਸਾਰੀ ਸਾਡੇ ਅੰਡਰ ਕੰਟਰੋਲ ਹੈ। ਹਜੇ ਤੱਕ ਕੋਈ ਇੱਦਾਂ ਦੀ ਸੰਦਿਗਧ ਚੀਜ਼ ਜਾਂ ਕੋਈ ਇੱਦਾਂ ਦੀ ਉਹ ਸ਼ੱਕੀ ਚੀਜ਼ ਸਾਨੂੰ ਨਹੀਂ ਮਿਲੀ। ਪਹਿਲਾਂ ਵੀ ਇੱਦਾਂ ਦੀਆਂ ਥ੍ਰੈਟ ਕਾਲਸ ਆਈਆਂ, ਇਹ ਆਪਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਵੀ ਇਹਦਾ ਕੋਈ ਇਹਦੇ ਵਿੱਚ ਤੱਥ ਸੀਗਾ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ, ਉਹ ਆਪਾਂ ਫਿਰ ਇਸ ਤੋਂ ਬਾਅਦ ਆਪਾਂ ਕਨਫਰਮ ਕਰਕੇ ਤੁਹਾਨੂੰ ਦੱਸਾਂਗੇ। ਇਹ ਜੀ ਬੇਸਿਕਲੀ ਹਜੇ ਤੱਕ ਪ੍ਰਾਈਵੇਟ ਸਕੂਲਾਂ ਦਾ ਸਾਹਮਣੇ ਹੈ, ਜਿਹੜੇ ਇੱਥੇ ਦੇ ਵੱਡੇ ਸਕੂਲ ਹੈ, ਨਾਮੀ ਗ੍ਰਾਮੀ ਸਕੂਲ ਹੈ, ਉਹਨਾਂ ਦੇ ਮੇਲ।
ਤਾਂ ਸਾਡੇ ਨਾਲ ਸਾਡੇ ਸਹਿਯੋਗੀ ਮਨਜੋਤ ਕੰਗ ਜੁੜੇ ਹੋਏ ਨੇ। ਮਨਜੋਤ, ਧਮਕੀ ਮਿਲੀ ਹੈ, ਪਹਿਲਾਂ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਕੂਲਾਂ ਨੂੰ ਧਮਕੀ ਮਿਲ ਚੁੱਕੀ ਹੈ, mohali ਦੇ ਕਈ ਸਕੂਲ ਨਿਸ਼ਾਨੇ ਤੇ ਨੇ। ਹੁਣ ਤੱਕ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ?
ਦੇਖੋ ਮਨਪ੍ਰੀਤ, ਹਾਲਾਂਕਿ ਪੁਲਿਸ ਜਿਹੜੀ ਹੈ ਲਗਾਤਾਰ ਸਵੇਰ ਤੋਂ ਜਾਂਚ ਪੜਤਾਲ ਕਰ ਰਹੀ ਹੈ ਔਰ ਹੁਣ ਵੀ ਅੰਦਰ ਜਿਹੜੇ ਬੰਬ ਨਿਰੋਧੀ ਦਸਤਾ ਹੁੰਦਾ ਹੈ ਔਰ ਬਾਕੀ ਟੀਮ ਜਿਹੜੀਆਂ ਨੇ ਆਰਪੀ ਟੀਮ ਸਰਚ ਕਰ ਰਹੀਆਂ ਨੇ। ਇਹ ਮੇਰੇ ਪਿੱਛੇ ਦੀਆਂ ਤਸਵੀਰਾਂ ਨੇ, ਸੀਨੀਅਰ ਪੁਲਿਸ ਅਫੀਸ਼ੀਅਲ ਜਿਹੜੇ ਨੇ ਉਹ ਅੰਦਰ ਮੌਜੂਦ ਨੇ ਔਰ ਨਾਲ ਦੀ ਨਾਲ ਹੀ ਕੀ ਕੁਝ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਔਰ ਕਿੱਥੇ ਤੱਕ ਜਿਹੜੀ ਹੈ ਸਥਿਤੀ ਜਿਹੜੀ ਹੈ ਬਰਕਰਾਰ ਰਹੀ ਹੈ, ਕਿਉਂਕਿ ਤਮਾਮ ਜਿਹੜੇ ਸਕੂਲ ਨੇ ਜਿਨ੍ਹਾਂ ਨੂੰ ਜਿਹੜੀ ਧਮਕੀ ਮਿਲੀ ਸੀ, ਫਿਲਹਾਲ ਸਿੱਖਿਆ ਵਿਭਾਗ ਨੇ ਉਹਨਾਂ ਨੂੰ ਆਪਣੇ ਅਧਿਕਾਰ ਖੇਤਰ ਅਧੀਨ ਬੰਦ ਕਰਨ ਦੇ ਜਿਹੜੇ ਨੇ ਉਹ ਅਧਿਕਾਰ ਜ਼ਰੂਰ ਦਿੱਤੇ, ਪਰ ਪੁਲਿਸ ਵੱਲੋਂ ਕਿਸੇ ਤਰੀਕੇ ਦੀ ਜਿਹੜੀ ਜਾਂਚ ਪੜਤਾਲ ਹੈ, ਚੈਕਿੰਗ ਹੈ, ਉਹ ਕੀਤੀ ਜਾ ਰਹੀ ਹੈ।
ਹੂੰ
ਐਸਪੀ ਸਿਟੀ ਸਾਡੇ ਨਾਲ ਨੇ, ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿੰਨੇ ਕੁ ਸਕੂਲਾਂ ਨੂੰ ਧਮਕੀ ਆਈ ਹੈ ਹੁਣ ਤੱਕ ਔਰ ਕਿੰਨੇ ਕੁ ਸਕੂਲ ਬੰਦ ਕਰਾ ਦਿੱਤੇ ਜਾਏ ਔਰ ਸਰਚ ਕਿੰਨੇ ਸਕੂਲਾਂ 'ਚ ਹੋ ਚੁੱਕੀ ਹੈ?
ਬਿਲਕੁਲ ਜੀ, ਤਕਰੀਬਨ ਸਾਢੇ ਸੱਤ ਵਜੇ ਸਵੇਰੇ mohali ਦੇ ਕਾਫੀ ਜਿਹੜੇ ਪ੍ਰੋਮੀਨੈਂਟ ਸਕੂਲਸ ਹੈ, ਇਹਨਾਂ ਨੂੰ ਈਮੇਲ ਰਾਹੀਂ ਇੱਕ ਥ੍ਰੈਟ ਆਈ ਸੀ, ਜਿਸ ਉਪਰੰਤ ਜੀ ਸਾਰੇ ਸਕੂਲ ਇਮੀਡੀਏਟਲੀ ਕੋਰਡਨ ਕਰਾ ਕੇ ਉਹਨਾਂ 'ਚ ਬੇਸਿਕਲੀ ਛੁੱਟੀ ਦਾ ਐਲਾਨ ਕਰਤਾ ਸੀ। ਉਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਡਿਫਰੈਂਟ ਟੀਮਸ ਹੈ, ਐਂਟੀ ਸੈਬੋਟਾਜ ਟੀਮਸ ਹੈ, ਬੰਬ ਡਿਸਪੋਜ਼ਲ ਟੀਮਸ ਹੈ, ਏ ਆਰ ਪੀ ਟੀਮ ਹੈ, ਥਾਣੇ ਦੀ ਫੋਰਸ ਹੈ, ਸਾਡੇ ਸਾਰੇ ਜੀਓਜ਼, ਡੀਐਸਪੀਜ਼, ਐਸਪੀਜ਼, ਆਪਾਂ ਆਪ ਸਾਰੇ ਫੀਲਡ 'ਚ ਜਾ ਕੇ ਡਿਵਾਈਡ ਕਰਕੇ ਇੱਕ ਇੱਕ ਸਕੂਲ ਦੀ ਥਰਲੀ ਚੈਕਿੰਗ ਕਰਾ ਰਹੇ ਹਾਂ ਵੀ ਜੇ ਇਸ 'ਚ ਕੋਈ ਵੀ ਤੱਥ ਹੋਏ ਤੇ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਏਗਾ। ਬਾਕੀ ਇਹਤਿਆਤ ਦੇ ਤੌਰ ਤੇ ਆਪਾਂ ਸਾਰਿਆਂ ਨੂੰ ਇਹਨੂੰ ਕੋਰਡਨ ਕਰਾ ਕੇ ਇਹਦੀ ਸਾਰਿਆਂ ਦੀ ਚੈਕਿੰਗ ਕਰਾ।
ਇਹ ਇਹ ਲੋਕਾਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਡਰ ਫੈਲਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਪਹਿਲਾਂ ਚੰਡੀਗੜ੍ਹ ਔਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਹੁਣ mohali, ਜਦਕਿ mohali ਇੱਕ ਵੀਆਈਪੀ ਸਿਟੀ ਦੇ ਤੌਰ ਦੇ ਉੱਪਰ ਵੀ ਦੇਖਿਆ ਜਾਂਦਾ।
ਬਿਲਕੁਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਕੋਈ ਫੀਅਰ ਜਾਂ ਪੈਨਿਕ ਸਪਰੈਡ ਕਰਨ ਦੀ ਲੋੜ ਨਹੀਂ ਹੈ ਤੇ ਸਾਡੀਆਂ ਸਾਰੀਆਂ ਟੀਮਸ ਵੈਲ ਇਕਵਿਪਡ ਹੈ। ਜਿਵੇਂ ਕਿ ਸਕੂਲ 'ਚ ਵੀ ਆਪਾਂ ਬੰਬ ਡਿਸਪੋਜ਼ਲ ਟੀਮ ਅੰਦਰ ਭੇਜੀ ਹੋਈ ਹੈ ਤੇ ਕੋਈ ਵੀ ਇੱਦਾਂ ਦੀ ਜੇ ਸੰਦਿਗਧ ਚੀਜ਼ ਆਉਂਦੀ, ਤੁਹਾਡੇ ਸਾਹਮਣੇ ਵੀ ਲਿਆਂਦੀ ਜਾਏਗੀ ਇਨ ਅ ਟਰਾਂਸਪੇਰੈਂਟ ਫੈਸ਼ਨ। ਐਂਡ ਵੈਸੇ ਹਜੇ ਤੱਕ ਕੋਈ ਵੀ ਇੱਦਾਂ ਦੀ ਚੀਜ਼ ਲੱਭੀ ਨਹੀਂ ਹੈ ਸਰ।
ਜਿਹੜਾ ਜਿਹੜਾ ਈਮੇਲ ਦਾ ਪੈਟਰਨ ਸੀਗਾ, ਉਹ ਬਾਕੀ ਸਕੂਲਾਂ 'ਚ ਵੀ ਧਮਕੀਆਂ ਆਉਂਦੀਆਂ ਰਹੀਆਂ, ਉਹਦੇ ਨਾਲ ਮਿਲਦਾ ਜੁਲਦਾ ਕੋਈ ਜਾਂ ਵੱਖਰੇ ਤੌਰ ਤੇ?
ਮਿਲਦਾ ਜੁਲਦਾ ਜੀ, ਇੱਕੋ ਸੇਮ ਈਮੇਲ ਜੀ ਸਾਰਿਆਂ ਨੂੰ ਭੇਜਤੀ ਹੈ, ਸੇਮ ਤਰ੍ਹਾਂ ਦਾ ਫੌਂਟ ਹੈ ਤੇ ਮਿਲਦਾ ਜੁਲਦਾ ਪੈਟਰਨ ਹੈ। ਬਟ ਸਟਿਲ ਆਪਾਂ ਇਹਨੂੰ ਪ੍ਰਾਈਮਾ ਫੇਸੀ ਲੋਕਾਂ ਦੀ ਸੁਰੱਖਿਆ ਸਾਡੇ ਲਈ ਉਹ ਜ਼ਰੂਰੀ ਹੈ, ਆਪਾਂ ਕੋਈ ਵੀ ਚਾਂਸ ਨਾ ਲੈਂਦੇ ਹੋਏ ਪ੍ਰੋਪਰ ਚੈਕਿੰਗ ਕਰਾ ਰਹੇ ਹਾਂ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹੁਣ ਅੰਦਰ ਜਿਹੜੀ ਹੈ ਗੱਲ ਚੈਕਿੰਗ ਇੱਕ ਤਰੀਕੇ ਦੇ ਨਾਲ ਮਨਪ੍ਰੀਤ ਚੱਲ ਰਹੀ ਹੈ, ਪਰ ਹਾਲਾਂਕਿ ਬਾਹਰ ਵੀ ਪੁਲਿਸ ਲਾਈ ਹੋਈ ਹੈ, ਬਾਹਰੋਂ ਕਿਸੇ ਨੂੰ ਵੀ ਅੰਦਰ ਜਾਣ ਦੀ ਹਦਾਇਤ ਨਹੀਂ ਹੈਗੀ। ਪਰ ਨਾਲ ਦੀ ਨਾਲ ਸਵੇਰ ਤੋਂ ਜਿਵੇਂ ਚੈਕਿੰਗ ਚੱਲ ਰਹੀ ਹੈ, ਜਾਂਚ ਪੜਤਾਲ ਅੰਦਰ ਕੀਤੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਕੁਝ ਹੀ ਸਮੇਂ ਦੇ ਵਿੱਚ ਐਸਐਸਪੀ mohali ਜਿਹੜੇ ਨੇ ਹਰਮਨਦੀਪ ਹੰਸ, ਉਹ ਇੱਥੇ ਪਹੁੰਚ ਕੇ ਉਹ ਵੀ ਮੀਡੀਆ ਦੇ ਜ਼ਰੀਏ ਜਾਣਕਾਰੀ ਸਾਂਝੀ ਕਰਨਗੇ ਔਰ ਅੰਦਰ ਕੀ ਕੁਝ ਨਿਕਲਿਆ ਜਾਂ ਬਾਕੀ ਜਿਹੜੇ ਸਕੂਲ ਨੇ, ਜਿਵੇਂ ਲਗਭਗ mohali ਦੇ ਅੱਠ ਤੋਂ ਦਸ ਤੋਂ ਵੀ ਜ਼ਿਆਦਾ ਨਿੱਜੀ ਸਕੂਲ ਨੇ ਜਿਨ੍ਹਾਂ ਨੂੰ ਥ੍ਰੈਟ ਕਾਲ ਆਈ ਹੈ, ਪਰ ਅਸਲ ਦੇ ਵਿੱਚ ਉੱਥੋਂ ਨਿਕਲਦਾ ਕੀ ਹੈ, ਕੋਈ ਚੀਜ਼ ਮਿਲੀ ਹੈ, ਕਿਉਂਕਿ ਸਰਚ ਲਗਾਤਾਰ ਜਾਰੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ। ਜੀ
ਮਨਜੋਤ, ਜੇ ਥੋੜੀਆਂ ਤੁਸੀਂ ਤਸਵੀਰਾਂ ਦਿਖਾ ਸਕੋ ਆਲੇ ਦੁਆਲੇ ਕਿਸ ਕਦਰ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਕਿਉਂਕਿ ਜਦੋਂ ਵੀ ਧਮਕੀਆਂ ਆਉਂਦੀਆਂ ਨੇ, ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ, ਤਾਂ ਮਿਲਦਾ ਕੁਝ ਵੀ ਨਹੀਂ ਸਿਵਾਏ ਇੱਕ ਧਮਕੀ ਤੋਂ। ਦਹਿਸ਼ਤ ਦੇ ਵਿੱਚ ਬੱਚੇ ਵੀ ਨੇ, ਮਾਪੇ ਵੀ ਨੇ, ਲੋਕ ਵੀ ਨੇ। ਮਨਜੋਤ।
ਮਨਪ੍ਰੀਤ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਅੰਦਰ ਦੀਆਂ ਤਸਵੀਰਾਂ ਦਿਖਾਵੇ, ਕਿਉਂਕਿ ਅੰਦਰ ਹੀ ਹੁਣ ਜਿੱਥੇ ਪਹਿਲਾਂ ਐਸਪੀ ਸਿਟੀ ਸੀਗੇ, ਉਹ ਡੀਐਸਪੀ ਬਲ ਦੀ ਅਗਵਾਈ ਦੇ ਵਿੱਚ ਅੰਦਰ ਵੀ ਹੁਣ ਪੂਰਾ ਸਰਚ ਕੀਤਾ ਜਾ ਰਿਹਾ ਕਾਰਡਨ ਕਰਕੇ। ਸਕੂਲ ਨੂੰ ਫਿਲਹਾਲ ਕਾਰਡਨ ਕੀਤਾ ਔਰ ਇਹ ਅੰਦਰ ਸਕੂਲ ਦੇ ਵਿੱਚ ਫਿਲਹਾਲ ਕੁਝ ਮਿਲਦਾ ਜਾਂ ਨਹੀਂ, ਕਿਉਂਕਿ ਇੱਥੇ ਤਮਾਮ ਤਸਵੀਰਾਂ ਇਸ ਕਰਕੇ ਵੀ ਅਹਿਮ ਨੇ ਵੀ ਜਦੋਂ ਇਹ ਸੂਚਨਾ ਮਿਲੀ ਕਿ ਇੱਥੇ ਧਮਕੀ ਮਿਲੀ ਹੈ, ਇੱਥੇ ਕੋਈ ਥ੍ਰੈਟ ਕਾਲ ਆਈ ਹੈ, ਤਾਂ ਉਸ ਵੇਲੇ ਅੰਦਰ ਕੌਣ-ਕੌਣ ਮੌਜੂਦ ਸੀਗਾ ਔਰ ਸਵੇਰੇ ਹੀ ਇਹਨਾਂ ਇਸ ਸਕੂਲ ਦੇ ਵਿੱਚੋਂ ਉਹਨਾਂ ਨੂੰ ਬਾਹਰ ਕਢਵਾ ਦਿੱਤਾ ਗਿਆ। ਔਰ ਬਾਹਰ ਪਹਿਲਾਂ ਤਾਂ ਬੱਚਿਆਂ ਨੂੰ ਮੈਸੇਜ ਪਹੁੰਚਾਏ ਗਏ ਕਿ ਸਕੂਲ ਜਿਹੜਾ ਹੈ ਉਹ ਬੰਦ ਹੈ, ਆਪਣੇ ਬੱਚਿਆਂ ਨੂੰ ਰਿਸੈਪਸ਼ਨ ਤੋਂ ਲਿਆ ਲਿਆ ਜਾਵੇ, ਜਾਂ ਫਿਰ ਜਿਹੜੇ ਲੇਟ ਹੁੰਦੇ ਨੇ ਜਦੋਂ ਈਮੇਲ ਆਉਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸਕੂਲ ਦਾਖਲ ਹੋਣ ਨਹੀਂ ਦਿੱਤਾ ਗਿਆ, ਉੱਥੋਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ, ਕਿਉਂਕਿ ਜਿਵੇਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਗਈ ਔਰ ਨਾਲ ਦੀ ਨਾਲ ਸਿੱਖਿਆ ਵਿਭਾਗ ਦੇ ਜਿਹੜੇ ਉਹਨਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਕਹਿ ਦਿੱਤਾ ਗਿਆ ਕਿ ਜਿਹੜੇ ਜਿਹੜੇ ਸਕੂਲ ਨੂੰ ਧਮਕੀ ਭਰੀ ਇਹ ਈਮੇਲ ਪਹੁੰਚੀ ਹੈ, ਉਹਨਾਂ ਦੇ ਆਪਣੇ ਅਧਿਕਾਰ ਖੇਤਰ ਨੇ, ਉਹਨਾਂ ਨੂੰ ਆਪਣੇ ਅਧਿਕਾਰ ਦੇ ਦਿੱਤੇ ਗਏ ਨੇ, ਉਹ ਆਪਣੇ ਸਕੂਲ ਨੂੰ ਬੰਦ ਕਰ ਸਕਦੇ ਨੇ।
ਹੂੰ ਹੂੰ
ਔਰ ਮੌਕੇ ਦੇ ਉੱਪਰ ਸਕੂਲ ਬੰਦ ਕਰਕੇ ਉਹਨਾਂ ਬੱਚਿਆਂ ਨੂੰ ਵਾਪਸ ਭੇਜ ਦਿੱਤਾ ਗਿਆ।
ਹੂੰ ਠੀਕ ਹੈ।
ਪਰ ਇੱਕ ਡਰ, ਇੱਕ ਜਿਹੜਾ ਸਹਿਮ ਦਾ ਮਾਹੌਲ ਸੀਗਾ ਮਨਪ੍ਰੀਤ, ਉਸ ਨੂੰ ਕਿਤੇ ਨਾ ਕਿਤੇ ਜ਼ਰੂਰ ਇਸ ਦੇ ਵਿੱਚ ਰੱਖਿਆ ਗਿਆ ਔਰ ਕਿਤੇ ਨਾ ਕਿਤੇ ਉਸ ਤੋਂ ਬਾਅਦ ਚੈਕਿੰਗ ਜਿਹੜੀ ਹੈ ਉਹ ਕਰਦੇ ਹੋਏ ਕਿਤੇ ਨਾ ਕਿਤੇ ਇਸ ਦੇ ਵਿੱਚ ਜੋ ਸਥਿਤੀ ਹੈ ਉਸ ਨੂੰ ਬਰਕਰਾਰ ਰੱਖਿਆ ਗਿਆ।
ਹੂੰ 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 ਠੀਕ ਹੈ। ਹੂੰ
ਪਰ ਪੁਲਿਸ ਜਿਹੜੀ ਹੈ ਉਹ ਹੁਣ ਵੀ ਜਾਂਚ ਪੜਤਾਲ ਕਰ ਰਹੀ ਹੈ। ਬੰਬ ਸਕੁਐਡ ਟੀਮਸ ਅੰਦਰ ਪਹੁੰਚੀਆਂ ਹੋਈਆਂ ਨੇ, ਐਂਟੀ ਸੈਬੋਟਿਕ ਟੀਮਸ ਪਹੁੰਚੀਆਂ ਹੋਈਆਂ ਨੇ ਔਰ ਜਲਦੀ ਹੀ ਇਹ ਸਰਚ ਜਿਹੜੀ ਹੈ ਤਮਾਮ ਸਕੂਲ ਦੇ ਵਿੱਚੋਂ ਪੂਰੀ ਕਰਕੇ ਜਿਹੜੀ ਅਗਲੀ ਜਾਣਕਾਰੀ ਹੈ ਕੰਪਲੀਟ ਤੌਰ ਦੇ ਉੱਪਰ ਸਾਹਮਣੇ ਰੱਖੀ ਜਾਣੀ ਹੈ।
ਹੂੰ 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 ਠੀਕ ਹੈ ਮਨਜੋਤ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ, ਬਕਾਇਦਾ ਤਸਵੀਰਾਂ ਦਿਖਾਉਣ ਦੇ ਲਈ।
ਜੀ ਮਨਪ੍ਰੀਤ।
ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਹੈ, ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ।